ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਐਤਵਾਰ ਦਾ ਦਿਨ ਹੈ ਤੇ ਇਹ ਸਾਡੇ ਕੋਲ ਨਾ ਕੋਈ 2-2.5 ਕਨਾਲਾਂ ਥਾਂ ਇੱਥੇ ਪਿਆ ਸੀ ਤੇ ਇੱਥੇ ਪਾਣੀ ਦਾ ਪ੍ਰਬੰਧ ਆਪਣਾ ਨਹੀਂ ਹੈਗਾ ਤੇ ਆਪਾਂ ਇੱਥੇ ਹਮੇਸ਼ਾ ਪੱਠੇ ਬੀਜ ਛੱਡਦੇ ਸੀ। ਤੇ ਇਸ ਵਾਰ ਸੋਚਿਆ ਕਿ ਮਨਾ ਮਾਂਹ ਨਾ ਬੀਜੀਏ, ਜਿਹਨੂੰ ਉੜਦ ਕਹਿੰਦੇ ਨੇ, ਅਸੀਂ ਆਪਣੇ ਜ਼ਿਲ੍ਹੇ 'ਚ ਮਾਂਹ ਹੀ ਕਹਿੰਦੇ ਆਂ ਗੁਰਦਾਸਪੁਰੀਏ। ਤੇ ਮਾਂਹ ਬੀਜ ਦਿੱਤੇ ਸੀ ਤੇ ਉੱਤੇ ਸਪਰੇਅ ਵੀ ਕੀਤੀ ਸੀ ਵੀ ਕੱਖ ਨਾ ਹੋਵੇ, ਪਰ ਇਹ ਤੇ ਨਿਰਾ ਹੀ ਕੱਖ ਹੀ ਹੋ ਗਿਆ। ਤੇ ਅੱਜ ਐਤਵਾਰ ਦਿਨ ਤੇ ਸੋਚਿਆ ਕਿ ਕਿਉਂ ਨਾ ਇਹਦੇ ਵਿੱਚੋਂ ਕੱਖ ਹੀ ਕੱਢੇ ਜਾਣ। ਤੇ ਜੱਟ ਜਿਹੜਾ ਨਾ ਘਾਟਾ ਵਾਧਾ ਨਹੀਂ ਸੋਚਦਾ। ਇਹ ਕੋਈ 1.5 ਕੁ ਕਨਾਲ ਥਾਂ ਸੀ ਤੇ ਅੱਜ ਕਿਸਾਨ ਨੇ ਮੋਰਚਾ ਲਾ ਤਾ ਕਿ ਮਾਂਹਵਾਂ ਚੋਂ ਕੱਖ ਜਿਹੜਾ ਕੱਢਣਾ ਵਾ। ਤੇ ਆਹ 2-2.5 ਘੰਟੇ ਹੋ ਗਏ ਨੇ ਮੈਨੂੰ ਲੱਗੇ ਨੂੰ। ਤੇ ਜੇ ਮੈਂ ਦਿਹਾੜੀਦਾਰ ਬੰਦਾ ਲਾਉਂਦਾ ਤੇ ਇਹ ਜਿੰਨੇ ਕੁ ਹੋਣੇ ਸੀ ਉਹ ਦਿਹਾੜੀਦਾਰ ਨੇ ਲੈ ਜਾਣੇ। ਤੇ ਆਪ ਹੀ ਸਿਰ ਡਾਹ ਤਾ ਵਾ। ਆਹ ਵੇਖਿਓ, ਆਹ ਦੋ ਤਿੰਨ ਢੇਰ ਤੇ ਕੱਢ ਦਿੱਤੇ ਨੇ, ਕੱਖ ਦੇ ਢੇਰ ਲਾ ਤੇ ਨੇ, ਆਹ ਬੂਟੇ ਵਿੱਚੋਂ ਚੁਣਨੇ ਸ਼ੁਰੂ ਕਰਤੇ ਨੇ। ਤੇ ਸੋਚਿਆ ਵੀ ਇਹ 2 ਕੁ ਘੰਟੇ ਰੋਜ਼ ਲਾਇਆ ਕਰਾਂਗੇ। ਚਲੋ, ਤੇ ਜੇ ਅਸੀਂ ਹਿਸਾਬ ਕਿਤਾਬ ਲਾਉਣ ਲੱਗ ਪੈਂਦੇ ਵੀ ਮਨਾ ਵੀ ਇਹ ਤੇ ਦਿਹਾੜੀਆਂ ਇੰਨੀਆਂ ਲੱਗ ਜਾਣੀਆਂ ਨੇ ਤੇ ਇੰਨਾ ਹੋਣਾ ਵਾ, ਫਿਰ ਜੱਟ ਵਾਹੀ ਕਰਨੀ ਛੱਡ ਜੇਗਾ। ਜੱਟ ਕਹੇਗਾ ਵੀ ਮੈਂ ਵਾਹੀ ਨਹੀਂ ਕਰਨੀ ਜੇ ਮੈਂ ਲੇਖਾ ਜੋਖਾ ਕਰਨ ਲੱਗ ਪਿਆ। ਜੱਟਾਂ ਨੇ ਘਰ ਟਰੈਕਟਰ ਖਿਲਾਰੇ ਹੁੰਦੇ ਨੇ 8-8, 10-10 ਲੱਖ ਦੇ, ਜੇ ਉਹਦਾ ਵਿਆਜ ਪਾਉਣ ਲੱਗ ਪਏ ਤੇ ਫੇਰ ਤੇ ਫਸਲ ਦੇ ਪੈਸੇ ਟਰੈਕਟਰ ਹੀ ਖਾ ਜਾਂਦਾ। ਤੇ ਇਸੇ ਤਰ੍ਹਾਂ ਹੀ ਜੇ ਅਸੀਂ ਵੀ ਲੱਗ ਪਏ ਕੱਖ ਦਾ ਹਿਸਾਬ ਕਿਤਾਬ ਲਾਉਣ ਤੇ ਫੇਰ ਤੇ ਢੇਰ ਪੂਰੀਆਂ ਪਾ ਲਈਆਂ। ਜੇ ਆਖਿਆ ਵੀ ਇਹਦੇ ਚੋਂ 20 ਕਿਲੋ ਦਾਣੇ ਹੋਣੇ ਨੇ, 30 ਕਿਲੋ ਮਾਂਹ ਹੋਣੇ ਨੇ, ਤੇ 30 ਕਿਲੋ 3000 ਦੇ ਹੋ ਜਾਣਗੇ ਤੇ 2000 ਦਿਹਾੜੀ ਵਾਲਾ ਹੀ ਲੈ ਗਿਆ। ਤੇ ਇਸੇ ਕਰਕੇ ਆਪ ਸਿਰ ਡਾਹ ਤਾ ਵਾ ਕਿ ਆਪ ਹੀ ਇਹ ਮਾਂਹਵਾਂ ਚੋਂ ਜਿਹੜਾ ਕੱਖ ਕੱਢਣਾ। ਵੇਖੋ ਕੱਖ ਕਿੰਨਾ ਜ਼ਿਆਦਾ ਹੈ। ਆਹ ਇੰਨਾ ਕੁ ਤੇ ਮੈਂ ਅੱਜ ਸ਼ੁਰੂ ਕੀਤਾ ਵਾ। ਤੇ ਆਹ ਘਰਦਿਆਂ ਨੇ ਮਗਰ ਪਾਣੀ ਧਾਣੀ ਲਿਆ ਕੇ ਪਿਆਇਆ ਵਾ, ਲੱਸੀ ਵੀ ਪਿਆਈ ਹੈ। ਤੇ ਲੱਗੇ ਆਂ, ਡਟੇ ਆਂ। ਜੇ ਤੁਹਾਨੂੰ ਇਹ ਲੱਗਾ ਕੰਮ ਸਹੀ ਆ, ਇਹ ਡਟੇ ਰਹੀਏ ਤੇ ਕਰ ਦਿਓ ਸ਼ੇਅਰ ਦੱਬ ਕੇ, ਪਤਾ ਲੱਗ ਜੇ ਵੀ ਜੱਟ ਮਿਹਨਤ ਕਰਨ ਡਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।